ਤੇ ਵਪਾਰਕ ਅਦਾਰਿਆਂ ਦੀਆਂ ਲਾਈਟਾਂ ਪੂਰਨ ਤੌਰ ਤੇ। ਜ਼ਰੂਰੀ ਸੂਚਨਾ ਬੜੇ ਧਿਆਨ ਨਾਲ ਸੁਣੋ। ਸਮੂਹ ਸ਼ਹਿਰ ਵਾਸੀਆਂ ਨੂੰ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਸਰਦਾਰ ਦਲਵਿੰਦਰਜੀਤ ਸਿੰਘ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਭਾਰਤ ਪਾਕਿਸਤਾਨ ਬਾਰਡਰ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਾਰਨ ਅਗਲੇ ਹੁਕਮਾਂ ਤੱਕ ਰੋਜ਼ਾਨਾ ਰਾਤ ਨੌ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਪੂਰਨ ਤੌਰ ਤੇ ਬਲੈਕ ਆਊਟ ਰੱਖਣ ਦਾ ਹੁਕਮ ਦਿੱਤਾ ਗਿਆ ਹੈ। ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਸਰਦਾਰ ਦਲਵਿੰਦਰਜੀਤ ਸਿੰਘ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਭਾਰਤ ਪਾਕਿਸਤਾਨ ਬਾਰਡਰ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਾਰਨ ਅਗਲੇ ਹੁਕਮਾਂ ਤੱਕ ਰੋਜ਼ਾਨਾ ਸ਼ਹਿਰ ਵਾਸੀ ਤੇ ਦੁਕਾਨਦਾਰ ਆਪਣੇ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਦੀਆਂ ਲਾਈਟਾਂ ਪੂਰਨ ਤੌਰ ਤੇ ਬੰਦ ਰੱਖਣਗੇ। ਜੋ ਇਸ ਹੁਕਮ ਦੀ ਇਨ ਬਿਨ ਪਾਲਣਾ ਕੀਤੀ ਜਾਏ, ਜੋ ਇਸ ਹੁਕਮ ਦੀ ਉਲੰਘਣਾ ਕਰੇਗਾ, ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਲਾਈਟਾਂ ਪੂਰਨ ਤੌਰ ਤੇ ਬੰਦ ਰੱਖਣਗੇ। ਜੋ ਇਸ ਹੁਕਮ ਦੀ ਇਨ ਬਿਨ ਪਾਲਣਾ ਕੀਤੀ ਜਾਏ, ਜੋ ਇਸ ਹੁਕਮ ਦੀ ਉਲੰਘਣਾ ਕਰੇਗਾ, ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜ਼ਰੂਰੀ ਸੂਚਨਾ ਬੜੇ ਧਿਆਨ ਨਾਲ। ਸਰਦਾਰ ਦਲਵਿੰਦਰਜੀਤ ਸਿੰਘ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਭਾਰਤ ਪਾਕਿਸਤਾਨ ਬਾਰਡਰ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਾਰਨ ਅਗਲੇ ਹੁਕਮਾਂ ਤੱਕ ਰੋਜ਼ਾਨਾ ਰਾਤ ਨੌ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਪੂਰਨ ਤੌਰ ਤੇ ਬਲੈਕ ਆਊਟ ਰੱਖਣ ਦਾ ਹੁਕਮ ਦਿੱਤਾ ਗਿਆ ਹੈ।
ਬਲੈਕ ਆਊਟ ਬਾਰੇ ਅਨਾਉਂਸਮੈਂਟ ਹੋ ਰਹੀ ਹੈ, ਵਧੀਆ ਗੱਲ ਆ ਵੀ ਪਹਿਲਾਂ ਤੇ ਕੱਲ ਕਹਿੰਦੇ ਵੀ ਲੋਕਾਂ ਨੂੰ ਪਤਾ ਨਹੀਂ ਲੱਗਾ, ਹੁਣ ਤੇ ਅਨਾਉਂਸਮੈਂਟ ਹੋ ਰਹੀ ਹੈ, ਸਾਰਿਆਂ ਨੂੰ ਪਤਾ ਲੱਗ ਗਿਆ। ਬਾਕੀ ਬਾਰਡਰ ਤੇ ਜੋ ਮਾਹੌਲ ਇਸ ਵੇਲੇ ਬਣਿਆ ਪਿਆ ਆ, ਸਾਰਿਆਂ ਨੂੰ ਪਤਾ ਹੈ ਕੀ ਮਾਹੌਲ ਬਣਿਆ ਪਿਆ ਇਸ ਵੇਲੇ। ਖਬਰਾਂ ਸੁਣਨ ਨੂੰ ਮਿਲਦੀਆਂ ਨੇ ਵੀ ਉੱਥੇ ਗੋਲੀ ਚੱਲ ਰਹੀ ਹੈ, ਉੱਥੇ ਚੱਲ ਰਹੀ ਹੈ, ਤੇ ਸਾਰਿਆਂ ਨੂੰ ਚਾਹੀਦਾ ਸਰਕਾਰ ਦੇ ਨਾਲ ਮਿਲ ਕੇ, ਡੀਸੀ ਸਾਹਿਬ ਦੇ ਫੈਸਲੇ ਨਾਲ ਮਿਲ ਕੇ ਬਲੈਕ ਆਊਟ ਕਰਨਾ ਚਾਹੀਦਾ ਹੈ।
ਜੀ, ਸਾਰੇ ਅੱਗੇ ਬੇਨਤੀ ਹੈ, ਇਹ ਜਿਹੜੀ ਅਨਾਉਂਸਮੈਂਟ ਹੋਣ ਡਈ ਹੈ ਨਾ ਬਲੈਕ ਆਊਟ ਦੀ, ਇਹ ਤੁਹਾਨੂੰ ਜ਼ਰੂਰੀ ਕਰਨੀ ਪੈਣੀ ਹੈ। ਜਿਹੜਾ ਦਾ ਆਦੇਸ਼ ਆ, ਸਾਨੂੰ ਕਰਨੇ ਪੈਣੇ ਆ। ਕੋਈ ਇਨਵੇਟਰ ਦੀ ਬੱਤੀ ਹੈ, ਉਹ ਨਹੀਂ ਜਗਾਣੀ, ਕੋਈ ਮੋਮਬੱਤੀ ਨਹੀਂ ਜਗਾਣੀ। ਜਿੰਨਾ ਚਿਰ ਉਹਨਾਂ ਦੇ ਹੁਕਮ ਉਹਨਾਂ ਚਿਰ ਚੱਲਦਾ ਰਹਿਣਾ।
ਇਹ ਜੀ, ਇਹ ਸਾਰਿਆਂ ਵਾਸਤੇ ਫਾਇਦਾ ਜੀ। ਇਹ ਲਾਈਟਾਂ ਬੰਦ ਕਰਨ ਦੇ ਵਿੱਚ ਸਾਰਿਆਂ ਨੂੰ ਫਾਇਦਾ ਆ, ਜ਼ਰੂਰੀ ਹੈ, ਇਹ ਸਾਰਿਆਂ ਦੀ ਸੇਫਟੀ ਹੈ।